ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਅਸੀਂ ਚੱਲੇ ਹਾਂ ਜੀ ਬਾਬਾ ਲਾਲਾ ਵਾਲੇ ਪੀਰ ਤੇ ਮੱਥਾ ਟੇਕਣ, ਕਿਉਂ ਦਿਨ ਵੀਰਵਾਰ ਹੈ ਤੇ ਇੱਕ ਮੰਨਤ ਆਈ ਹੋਈ ਹੈ ਸਾਡੇ ਕੋਲੇ। ਇਹਨਾਂ ਦੇ ਵਿਆਹ 'ਚ ਦੀ ਖੁਸ਼ੀ 'ਚ ਗਗਨ ਨੇ ਸੁੱਖਿਆ ਹੋਇਆ ਸੀਗਾ, ਬਾਬੇ ਦੇ ਇੱਕ ਡੱਬਾ ਚੜ੍ਹਾ ਕੇ ਆਵਾਂਗੇ ਤੇ ਨਾਲ ਚਾਦਰ ਚੜ੍ਹਾ ਕੇ ਆਉਣੀ ਅਸੀਂ ਨੇ। ਇਸ ਲਈ ਹੁਣ ਅਸੀਂ ਚੱਲੇ ਹਾਂ ਮੱਥਾ ਟੇਕਣ ਤੇ ਉਹਦੇ ਬਾਅਦ ਬਾਬਾ ਮੁਕੰਦ ਦਾਸ ਜੀ ਸਮਾਧ ਤੇ ਵੀ ਜਾਵਾਂਗੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਬਣੇ ਰਹੋ ਆਪਣੇ ਬਲੌਗ ਨਾਲ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਪੀਰਾਂ ਦੇ ਸਥਾਨ ਤੇ ਮੱਥਾ ਟੇਕਣ। ਅੱਜ ਪਹੁੰਚੇ ਸੀਗੇ ਆਪਾਂ ਵੀਰਵਾਰ ਕਰਕੇ ਆਏ, ਵੀਰਵਾਰ ਜਾ ਕੇ ਆਉਂਦੇ ਹੁੰਦੇ ਹਾਂ। ਵੈਸੇ ਦੇਖੋ ਜੀ, ਬਹੁਤ ਸੁੰਦਰ ਸਥਾਨ ਬਣਿਆ ਹੋਇਆ, ਸਾਫ਼ ਸਫਾਈ ਦਾ ਬਹੁਤ ਜ਼ਿਆਦਾ ਪ੍ਰਬੰਧ ਹੈ। ਬਾਬਾ ਚੈਨੀ ਜੀ ਇੱਥੇ ਸੇਵਾ ਕਰਦੇ ਨੇ, ਬਹੁਤ ਸਫਾਈ ਦਾ ਪ੍ਰਬੰਧ ਰੱਖਦੇ ਨੇ, ਬਹੁਤ ਧਿਆਨ ਰੱਖਦੇ ਨੇ ਸਾਫ਼ ਸਫਾਈ ਪੱਖੋਂ, ਪੂਰਾ ਸਿਰਾ ਗੱਲਬਾਤ। ਬਹੁਤ ਸੋਹਣੇ ਪ੍ਰਬੰਧ ਕਰਕੇ ਰੱਖਦੇ ਨੇ ਇਹ, ਬਹੁਤ ਵਧੀਆ ਸੇਵਾ ਕਰਦਾ ਸਾਰੇ ਹੀ ਪਰਿਵਾਰ ਬਾਬਾ ਜੀ ਦਾ। ਦੇਖੋ ਜੀ, ਬਹੁਤ ਜ਼ਿਆਦਾ ਸੁੰਦਰ ਸਥਾਨ ਹੈ, ਇੱਥੇ ਆ ਕੇ ਮਨ ਨੂੰ ਬਹੁਤ ਸ਼ਾਂਤੀ ਮਹਿਸੂਸ ਹੁੰਦੀ ਹੈ। ਐਂ ਜੀ ਕਰਦਾ ਹੁੰਦਾ ਵੀ ਇੱਥੇ ਬੈਠੇ ਰਹੀਏ, ਚਲੋ ਨਹੀਂ ਬੈਠਿਆ ਜਾਂਦਾ ਕਿਉਂ ਕੰਮ ਕਾਰ ਇੱਦਾਂ ਦੇ ਹੁੰਦੇ ਨੇ। ਤੇ ਲਓ ਜੀ, ਹੁਣ ਆਪਾਂ ਅੰਦਰ ਚੱਲਾਂਗੇ ਤੇ ਅੰਦਰ ਟੇਕਾਂਗੇ ਮੱਥਾ। ਮੈਂ, ਗਗਨ ਤੇ ਮੰਨਤ ਆਏ ਹੋਏ ਸੀਗੇ, ਕਿਉਂਕਿ ਗਗਨ ਦੇ ਭਰਾ ਦਾ ਵਿਆਹ ਸੀਗਾ, ਉਹਦੀ ਖੁਸ਼ੀ 'ਚ ਬਾਬਾ ਜੀ ਅਰਦਾਸ ਬੇਨਤੀ ਕੀਤੀ ਹੋਈ, ਸੁੱਖਿਆ ਹੋਇਆ ਸੀਗਾ ਵੀ ਇੱਕ ਲੱਡੂ ਦਾ ਡੱਬਾ ਤੇ ਇੱਕ ਚਾਦਰ ਬਾਬਾ ਜੀ ਦੇ ਚੜ੍ਹਾ ਕੇ ਜਾਵਾਂਗੇ। ਉਹ ਅਸੀਂ ਅੱਜ ਲੈ ਕੇ ਆਏ ਸੀਗੇ। ਲਓ ਜੀ, ਚਾਦਰ ਆਪਾਂ ਚੜ੍ਹਾਤੀ ਬਾਬਾ ਜੀ ਦੇ, ਚਾਦਰ ਚੜ੍ਹਾ ਆਏ ਹਾਂ ਆਪਾਂ। ਲਓ ਜੀ, ਚਾਦਰ ਚੜ੍ਹਾਤੀ ਗਗਨ ਤੇ ਮੰਨਤ ਨੇ। ਜੈ ਪੀਰਾਂ ਦੀ। ਤੇ ਮੱਥਾ ਟੇਕਾਂਗੇ ਜੀ। ਚਲੋ ਸਰਧਾ ਦੇ ਹਿਸਾਬ ਨਾਲ ਜੋ ਮੱਥਾ ਆਪਾਂ ਬਾਬਾ ਜੀ ਕੋਲ ਟੇਕਿਆ, ਅਰਦਾਸ ਬੇਨਤੀ ਕੀਤੀ, ਪਰਿਵਾਰ ਦੀ ਸੁੱਖ ਸ਼ਾਂਤੀ ਰਹੇ, ਨਗਰ ਖੇੜੇ ਸੁੱਖ ਸ਼ਾਂਤੀ ਬਖਸ਼ੇ। ਸਾਰਿਆਂ ਨੇ ਮੱਥਾ ਟੇਕਿਆ। ਮੰਨਿਆ ਚਲੋ ਮੰਨਤ ਆਈ ਹੋਈ ਸਾਡੇ ਕੋਲੇ, ਵੈਸੇ ਅਸੀਂ ਇਹ ਸੁੱਖ ਤਾਂ ਵੈਸੇ ਹੀ ਦੇਣੀ ਸੀ, ਚਲੋ ਮੰਨਤ ਆਉਣ ਕਰਕੇ ਐਂ ਹੋ ਗਿਆ ਵੀ ਚੱਲ ਨਾਲ ਉਹ ਵਗ ਜੂਗੀ, ਕੋ ਵੀ ਘੁੰਮ ਫਿਰ ਲਈ ਸਾਡੇ ਨਾਲ, ਹੁਣ ਚੱਲ ਜਾਇਆ ਜਾਂਦਾ, ਦਰਸ਼ਨ ਹੋ ਗਏ ਸਥਾਨ ਤੇ, ਊਂ ਕਿਹੜਾ ਰੋਜ਼ ਹੀ ਆਇਆ ਜਾਂਦਾ। ਗਗਨ ਨੇ ਵੀ ਮੱਥਾ ਟੇਕਿਆ ਤੇ ਇਹਦੇ ਬਾਅਦ ਹੁਣ ਮੈਂ ਵੀ ਮੱਥਾ ਟੇਕੂੰਗਾ। ਅਸੀਂ ਤਿੰਨੇ ਪਹੁੰਚੇ ਹੋਏ ਸੀਗੇ। ਜੈ ਪੀਰਾਂ ਦੀ। ਇਹ ਤਾਂ ਬਾਬਾ ਜੀ ਦਾ ਆਸ਼ੀਰਵਾਦ। ਬਹੁਤ ਸੁੰਦਰ ਸਥਾਨ ਹੈ ਜੀ, ਸਾਫ਼ ਸਫਾਈ ਪੱਖੋਂ ਦੇਖੋਗੇ ਤੁਸੀਂ, ਬਹੁਤ ਧਿਆਨ ਰੱਖਦੇ ਨੇ ਬਾਬਾ ਚੈਨੀ ਜੀ। ਤੇ ਇਸ ਤੋਂ ਬਾਅਦ ਹੁਣ ਆਪਾਂ ਚੱਲਾਂਗੇ, ਚਿਰਾਗ ਲਾਵਾਂਗੇ। ਲਓ ਜੀ, ਮੈਂ ਚਿਰਾਗ ਲੈ ਲਏ ਬਾਹਰੋਂ, ਇੱਥੇ ਚਿਰਾਗ ਲੱਗਦੇ ਜੀ, ਜੈ ਪੀਰਾਂ ਦੀ। ਤੇ ਹੁਣ ਇੱਥੇ ਚਿਰਾਗ ਗਗਨ ਤੇ ਮੰਨਤ ਚਿਰਾਗ ਲਾਉਣਗੇ।
ਚਿਰਾਗ ਲਾਉਂਦੇ ਹੋਏ ਗਗਨ ਤੇ ਮੰਨਤ। ਜੈ ਪੀਰਾਂ ਦੀ। ਪਿਛਲੇ ਹਫ਼ਤੇ ਆਉਣਾ ਸੀ ਵੈਸੇ, ਪਿਛਲੇ ਹਫ਼ਤੇ ਤੋਂ ਆਇਆ ਨਹੀਂ ਗਿਆ। ਹੁਣ ਤਾਂ ਇਹਨਾਂ ਦੇ ਵਿਆਹ ਨੂੰ ਹੋ ਗਏ 15-16 ਦਿਨ। ਪਿਛਲੇ ਹਫ਼ਤੇ ਆਉਣਾ ਸੀ, ਪਿਛਲੇ ਹਫ਼ਤੇ ਸਾਨੂੰ ਥੋੜ੍ਹਾ ਕੰਮ ਹੋ ਗਿਆ, ਆਇਆ ਨਹੀਂ ਗਿਆ। ਤਾਂ ਇਸ ਵਾਰ ਚਲੋ ਮੰਨਤ ਆਉਣ ਕਰਕੇ ਵੀ ਹੋ ਗਿਆ ਵੀ ਚਲੋ ਐਤਕੀ ਜਾਣਾ ਤਾਂ ਵੈਸੇ ਹੈਗੀ ਸੀ, ਵੈਸੇ ਵੀ ਜਾਣਾ, ਮੱਥਾ ਟੇਕਣ ਜਾਂਦੇ ਹੁੰਦੇ ਹਾਂ ਆਪਾਂ, ਤਕਰੀਬਨ ਕੋਸ਼ਿਸ਼ ਕਰੀਦੀ ਹੈ ਵੀ ਹਰ ਵੀਰਵਾਰ ਜਾਇਆ ਜਾਵੇ, ਚਲੋ ਕੋਈ ਵਾਰ ਮਿਸ ਵੀ ਹੋ ਜਾਂਦਾ। ਤੇ ਚਲੋ ਅਸੀਂ ਮੰਨਤ ਕਰਕੇ ਆਏ ਸੀ ਵੀ ਚਲੋ ਇਹਨਾਂ ਦੇ ਵਿਆਹ ਦੀ ਸੁੱਖ ਸੁੱਖੀ ਹੋਈ ਸੀਗੀ, ਉਹ ਲਾਉਣੀ ਸੀਗੀ, ਦੇਣੀ ਸੀ ਬਾਬਾ ਸੁੱਖ, ਤੇ ਨਾਲ ਹੀ ਮੰਨਤ ਚਲੋ ਆਈ ਹੋਈ ਸੀ। ਲਓ ਜੀ, ਮੰਨਤ ਨੇ ਚਿਰਾਗ ਲਾਤੇ ਨੇ। ਤੇ ਹੁਣ ਜੋ ਆਪਾਂ ਪ੍ਰਸ਼ਾਦ ਸੁੱਖਿਆ ਹੋਇਆ ਸੀ, ਲੱਡੂਆਂ ਦਾ ਡੱਬਾ ਲੈ ਕੇ ਆਂਦਾ ਸੀ, ਪ੍ਰਸ਼ਾਦ ਚੜਾਵਾਂਗੇ ਬਾਬਾ ਜੀ ਨੂੰ। ਮੱਥਾ ਟੇਕਿਆ, ਬਹੁਤ ਸੋਹਣੇ ਦਰਸ਼ਨ ਹੋਏ ਅੱਜ। ਬਾਕੀ ਮੀਂਹ ਪਿਆ ਸੀ, ਸਵੇਰੇ ਮੀਂਹ ਪੈ ਰਿਹਾ ਸੀਗਾ, ਮੌਸਮ ਬਹੁਤ ਵਧੀਆ ਸੀਗਾ। ਲਓ ਜੀ, ਹੁਣ ਪ੍ਰਸ਼ਾਦ ਚੜਾਵਾਂਗੇ ਆਪਾਂ। ਲੱਡੂਆਂ ਦਾ ਡੱਬਾ ਲੈ ਕੇ ਆਏ ਸੀ ਆਪਾਂ। ਲਓ ਜੀ, ਮੰਨਤ ਹੁਣ ਤੇ ਚੜਾਊਗੀ ਪ੍ਰਸ਼ਾਦ। ਮੰਨਤ ਜੀ ਆਪਾਂ ਸਾਰਾ ਚਲੋ ਕਰਾ ਲਿਆ ਸੀਗਾ ਵੀ ਆਈ ਹੋਈ ਹੈ ਬਹਾਨੇ ਨਾਲ ਉਹ। ਮੱਥਾ ਟੇਕ ਤਾ ਸਾਰਿਆਂ ਨੇ, ਨਮਸਕਾਰ ਕਰਾਂਗੇ, ਜੈ ਕਰਾਂਗੇ ਤੇ ਦੁਬਾਰਾ ਆਪਾਂ ਚੱਲਾਂਗੇ ਜੀ ਬਾਹਰ। ਬਾਹਰ ਜੋ ਬਾਬਾ ਜੀ ਵੱਲੋਂ ਮੂਰਤੀ ਲਗਾਈਆਂ ਹੋਈਆਂ ਨੇ, ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ ਸਾਫ਼ ਸਫਾਈ ਪੱਖੋਂ ਵੀ, ਹਰ ਇੱਕ ਚੀਜ਼ ਪਾਸੋਂ। ਲਓ ਜੀ, ਮੂਰਤੀ ਨੂੰ ਮੱਥਾ ਆਪਾਂ ਟੇਕਿਆ ਬਾਹਰ ਤਿੰਨਾਂ ਨੇ ਅਸੀਂ ਨੇ। ਦੇਖੋ ਸਾਫ਼ ਸਫਾਈ ਦੇਖੋ, ਬਹੁਤ ਸੋਹਣਾ ਪ੍ਰਬੰਧ ਹੈ, ਬਹੁਤ ਵਧੀਆ ਸੇਵਾ ਚੱਲਦੀ ਹੈ ਇੱਥੇ। ਜਦੋਂ ਆਪਾਂ 2 ਮਿੰਟ ਭਰਾਂਗੇ ਹਾਜ਼ਰੀ, ਚਰਨਾਂ 'ਚ ਬੈਠਾਂਗੇ। 2 ਮਿੰਟ ਬੈਠੇ ਸੀ ਉੱਥੇ, ਹਾਜ਼ਰੀ ਭਰੀ, ਚੌਕੀ ਭਰੀ ਤੇ ਦੁਬਾਰਾ ਇੱਥੋਂ ਚੱਲਾਂਗੇ ਵਾਪਸ ਫਿਰ ਆਪਾਂ।
ਲਓ ਜੀ, ਹੁਣ ਆਪਾਂ ਪਹੁੰਚ ਗਏ ਜੀ ਬਾਬਾ ਮੁਕੰਦ ਦਾਸ ਦੀ ਸਮਾਧ ਉੱਤੇ। ਹੁਣ ਉੱਥੇ ਮੱਥਾ ਟੇਕਾਂਗੇ, ਮੰਨਤ ਨੂੰ ਸਾਰੇ ਤੁਹਾਨੂੰ ਸਥਾਨ ਦਿਖਾ ਦਾਂਗੇ ਅਸੀਂ, ਸਾਡੇ ਕੋਲ ਆਈ ਹੋਈ ਆ। ਅੱਗੇ ਚੱਲਦੇ ਹਾਂ ਆਪਾਂ ਤੇ ਮੱਥਾ ਟੇਕਦੇ ਹਾਂ ਤੇ ਨਾਲ ਬਣੇ ਰਹੋ ਆਪਣੇ ਬਲੌਗ ਨਾਲ।
ਬਾਬਾ ਮੁਕੰਦ ਦਾਸ ਜੀ ਸਮਾਧ, ਪਿੰਡ ਕਣਕਵਾਲ ਭੰਗੂਆਂ। ਮੀਂਹ ਪੈਣ ਕਰਕੇ ਮੌਸਮ ਬਹੁਤ ਸੋਹਣਾ ਹੋ ਰਿਹਾ ਹੈ। ਇਹ ਮਾਟੇ ਬਹੁਤ ਖਾਂਦੇ, ਛੋਟੇ ਹੁੰਦੇ ਬਹੁਤ ਖਾਂਦੇ ਹੁੰਦੇ, ਛੋਟੇ ਹੁੰਦੇ ਬਹੁਤ ਖਾਂਦੇ। ਲਓ ਜੀ, ਹੁਣ ਚੱਲਾਂਗੇ ਆਪਾਂ ਅੰਦਰ ਤੇ ਟੇਕਾਂਗੇ ਮੱਥਾ ਬਾਬਾ ਮੁਕੰਦ ਦਾਸ ਜੀ ਸਮਾਧ ਉੱਪਰ। ਬਹੁਤ ਭਗਤੀ ਸ਼ਕਤੀ ਵਾਲੇ
ਬਾਬਾ ਜੀ ਨੇ, ਬਾਬਾ ਮੁਕੰਦ ਦਾਸ ਜੀ। ਜੋ ਵੀ ਇੱਥੇ ਸਰਧਾ ਨਾਲ ਸੇਵਾ ਕਰਦਾ, ਸੁੱਖ ਸੁੱਖਦਾ, ਉਹਦੀ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ। ਬਹੁਤ ਸਰਧਾ ਸਾਰੇ ਪਿੰਡ ਨੂੰ ਸਾਡਾ ਇੱਥੇ, ਬਹੁਤ ਬਾਹਰੋਂ ਵੀ ਆਉਂਦੀ ਸੰਗਤ ਬਹੁਤ, ਤੇ ਪਿੰਡ ਦੀ ਬਹੁਤ ਸਰਧਾ ਇੱਥੇ ਸਾਰਿਆਂ ਦੀ। ਤੇ ਆਪਾਂ ਵੀ ਪਹੁੰਚੇ ਹੋਏ ਸੀਗੇ ਅੱਜ। ਵੈਸੇ ਕੋਸ਼ਿਸ਼ ਕਰੀਦਾ ਹਰ ਵੀਰਵਾਰ ਅਸੀਂ ਜਦੋਂ ਵੀ ਅੱਗੇ ਜਾਂਦੇ ਹਾਂ, ਬਾਬਾ ਪੀਰਾਂ 'ਤੇ ਜਾਂਦੇ ਹਾਂ, ਤਾਂ ਆਉਂਦੇ ਹੋਏ ਇੱਥੇ ਮੱਥਾ ਟੇਕ ਕੇ ਜਾਂਦੇ ਹਾਂ, ਕੋਸ਼ਿਸ਼ ਹੁੰਦੀ ਆ। ਜੈ ਬਾਬਾ ਮੁਕੰਦ ਦਾਸ ਜੀਓ। ਤੇ ਲਓ ਜੀ, ਹੁਣ ਮੱਥਾ ਟੇਕਾਂਗੇ ਤੇ ਜੋਤ ਲਾਵਾਂਗੇ। ਬਾਬਾ ਮੁਕੰਦ ਦਾਸ ਜੀ ਸਮਾਧ, ਪਿੰਡ ਕਣਕਵਾਲ ਭੰਗੂਆਂ। ਤੇ ਮੱਥਾ ਟੇਕਿਆ ਤੇ ਉਹਦੇ ਬਾਅਦ ਜੋਤ ਲਾ ਕੇ ਪ੍ਰਸ਼ਾਦ ਚੜਾਇਆ ਸਾਰਿਆਂ ਨੇ। ਤੇ ਉਹਦੇ ਬਾਅਦ ਲਓ ਜੀ, ਬਾਹਰੇ ਆ ਗਏ ਆਪਾਂ। ਬਾਹਰੇ ਕਰੋ ਦਰਸ਼ਨ। ਬਹੁਤ ਸੋਹਣਾ ਮੌਸਮ ਸੀ, ਮੀਂਹ ਪੈਣ ਕਰਕੇ ਦੇਖੋ ਕਿੰਨਾ ਘੈਂਟ ਆ ਦ੍ਰਿਸ਼। ਬਹੁਤ ਵਧੀਆ ਦ੍ਰਿਸ਼ ਸੀਗਾ, ਬਹੁਤ ਵਧੀਆ ਦਰਸ਼ਨ ਹੋਏ। ਮੌਸਮ ਠੰਡਾ ਸੀ, ਗਰਮੀ ਹੈ ਨਹੀਂ ਸੀ। ਬਹੁਤ ਵਧੀਆ ਰਿਹਾ ਅੱਜ ਦਾ ਬਲੌਗ। ਦਰਸ਼ਨ ਹੋ ਗਏ ਬਹਾਨੇ ਨਾਲ। ਪਹੁੰਚੇ ਹੋਏ ਸੀ ਬਾਬਾ ਮੁਕੰਦ ਦਾਸ ਜੀ ਸਮਾਧ, ਪਿੰਡ ਕਣਕਵਾਲ ਭੰਗੂਆਂ ਵਿਖੇ। ਸਾਰੇ ਜਾਣੇ ਸੀ, ਬਹੁਤ ਵਧੀਆ ਦਰਸ਼ਨ ਕੀਤੇ। ਗਰਮੀ ਹੈ ਨਹੀਂ ਸੀ ਕਿਉਂਕਿ ਮੀਂਹ ਪਿਆ ਹੋਇਆ ਸੀਗਾ। ਦੇਖ ਰਹੇ ਹੋ ਤੁਸੀਂ ਬਾਬਾ ਮੁਕੰਦ ਦਾਸ ਦੀ ਸਮਾਧ, ਕਰੋ ਦਰਸ਼ਨ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਕੌਣ ਕੌਣ ਪਹਿਲਾਂ ਇੱਥੇ ਆਇਆ ਹੋਇਆ, ਉਹ ਵੀ ਕਮੈਂਟ ਕਰਕੇ ਦੱਸਿਓ। ਇੱਕ ਵਾਰ ਜ਼ਰੂਰ ਦਰਸ਼ਨ ਕਰਨ ਪਹੁੰਚਿਓ। ਅੱਗੇ ਬਣੇ ਰਹੋ ਆਪਣੇ ਬਲੌਗ ਨਾਲ। ਲਓ ਜੀ, ਆਪਾਂ ਮੱਥਾ ਟੇਕ ਕੇ ਆ ਚੁੱਕੇ ਹਾਂ ਬਾਹਰੇ। ਬਹੁਤ ਸੋਹਣੇ ਦਰਸ਼ਨ ਹੋ ਗਏ।
ਗਗਨ ਪਾ ਇੱਕ ਪਾਸੇ, ਹੋਰ ਕੀ ਕਰੀਏ?
ਇੱਕ ਉਹਨੂੰ ਪਾ ਦੇ, ਫਿਰ ਤਿੰਨਾਂ ਨੂੰ ਪਾ ਦੇ। ਧਿਆਨ ਰੱਖੀ, ਖੋਹ ਕੇ ਲੈ ਜੂਗਾ ਤਾਂ, ਇਹ ਬਹੁਤ ਤੇਜ਼ ਨੇ। ਮੱਥਾ ਟੇਕਤਾ ਜੀ, ਬਾਹਰੇ ਦਰਵੇਸ਼ ਬੈਠੇ ਸੀਗੇ।
ਉਹ ਫੇਰ ਆ ਗਏ।
ਹੈਲੋ। ਨੋ।
ਮੈਂ ਵੀਡੀਓ ਬਣਾਉਣਾ ਜੀ ਕਿਤੇ ਗੱਲ।
ਕੁਝ ਨਹੀਂ ਕਹਿਣਾ।
ਅਗਲੇ ਉਹ ਤੋਂ ਪੈ ਚਾਚਾ।
ਹਾਂਜੀ, ਅਸੀਂ ਮੱਥਾ ਟੇਕ ਕੇ ਵਾਪਸ ਆ ਚੁੱਕੇ ਹਾਂ। ਪਹਿਲਾਂ ਅਸੀਂ ਗਏ ਸੀ ਲਾਲਾ ਵਾਲੇ ਪੀਰ ਤੇ, ਫਿਰ ਬਾਬਾ ਮੁਕੰਦ ਦਾਸ ਸਮਾਧ ਤੇ ਮੱਥਾ ਟੇਕ ਕੇ ਆਏ ਅੱਜ ਅਸੀਂ। ਬਹੁਤ ਸੋਹਣੇ ਦਰਸ਼ਨ ਹੋਏ, ਮੌਸਮ ਵੀ ਬਹੁਤ ਘੈਂਟ ਸੀਗਾ, ਵਧੀਆ ਮੌਸਮ ਸੀਗਾ ਤੇ ਵਧੀਆ ਦਰਸ਼ਨ ਹੋ ਗਏ। ਦੇਖੋ, ਬਹਾਨੇ ਮੰਨਤ ਜਾਇਜ਼ ਸਾਡੇ ਨਾਲ, ਹਨਾ। ਨਾਲੇ ਗਗਨ ਨੇ ਸੁੱਖ ਸੁੱਖੀ ਹੋਈ ਸੀ ਆਪਦੇ ਭਾਈ ਦੇ ਵਿਆਹ ਦੀ ਖੁਸ਼ੀ 'ਚ, ਲੱਡੂਆਂ ਦਾ ਡੱਬਾ ਤੇ ਇੱਕ ਚਾਦਰ ਬਾਬੇ ਦੇ ਚੜਾ ਕੇ ਆਈ ਹੈ ਗਗਨ। ਚਾਅ ਹੁੰਦਾ ਹੀ ਹੈ ਭੈਣ ਭਾਈ ਦੇ ਵਿਆਹ ਦਾ ਭਾਈ, ਇਹਨੂੰ ਬੜਾ ਚਾਅ ਸੀ ਆਪਦੇ ਭਾਈ ਦੇ ਵਿਆਹ ਦਾ। ਹੁਣ ਦੇਖਦੇ ਹਾਂ।
ਇਹਨੂੰ ਨਹੀਂ ਭਾਈ ਬੇਟਾ।
ਹੈਗਾ ਸੀ ਮੈਨੂੰ ਤਾਂ। ਤੇ ਚਲੋ ਵਧੀਆ ਹੋ ਗਿਆ, ਬਹਾਨੇ ਨਾਲ ਮੱਥਾ ਟੇਕਿਆ ਗਿਆ। ਵੈਸੇ ਜਾਣਾ ਹੀ ਹੁੰਦਾ ਵੀਰਵਾਰ ਨੂੰ ਅਸੀਂ ਨੇ। ਚਲੋ ਆਪੇ ਸੁੱਖ ਲਾਹੇ, ਨਾਲੇ ਮੰਨਤ ਜਾਇਜ਼ ਸਾਡੇ ਨਾਲ।
ਰਾਸਤੇ ਦਾ ਹੀਰੋ ਹੋਂਡਾ ਖਰਾਬ ਹੋ ਗਿਆ।
ਰਾਹ 'ਚ ਸਾਡਾ ਪਾਣੀ ਬੜਾ ਖੜਿਆ ਸੀ, ਮੋਟਰਸਾਈਕਲ ਖੜ ਗਿਆ ਸੀ, ਬੰਦ ਹੋ ਗਿਆ ਸੀ, ਖੜਿਆ ਤਾਂ ਨਹੀਂ ਸੀ, ਬੰਦ ਹੋ ਗਿਆ ਸੀ। ਹੀਰੋ ਹੋਂਡਾ ਨਹੀਂ ਹੈਗਾ, ਪਲੈਟੀਨਾ। ਤੇ ਵਧੀਆ ਦਰਸ਼ਨ ਹੋ ਗਏ। ਤੇ ਹੁਣ ਆਪਾਂ ਬਲੌਗ ਦੀ ਕਰਦੇ ਹਾਂ ਸਮਾਪਤੀ। ਆਪਣਾ ਬਲੌਗ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਮਿਲਾਂਗੇ ਤੁਹਾਨੂੰ ਅਗਲੇ ਬਲੌਗ 'ਚ। ਠੀਕ ਹੈ, ਬਾਏ, thank you.